ਵਿਵਾਦਾਂ 'ਚ ਰਹਿਣ ਵਾਲੇ ਪਾਦਰੀ ਬਜਿੰਦਰ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਤੋਂ ਵੱਧ ਸਕਦੀਆਂ ਨੇ, ਕਿਉਂਕਿ ਇੱਕ ਸੀਸੀਟੀਵੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪਾਦਰੀ ਬਜਿੰਦਰ ਆਪਣਾ ਗੁੱਸਾ ਦਫ਼ਤਰ 'ਚ ਆਏ ਕੁਝ ਲੋਕਾਂ ਤੇ ਕੱਢ ਰਿਹਾ ਹੈ। ਹਾਲਾਂਕਿ ਇਹ ਸਪਸ਼ਟੀਕਰਨ ਇਸ ਤੇ ਕੋਈ ਬਜਿੰਦਰ ਦਾ ਨਹੀਂ ਆਇਆ ਔਰ ਸਾਡੇ ਤੱਕ ਕੋਈ ਇਹ ਪੁਸ਼ਟੀ ਨਹੀਂ ਹੈ ਕਿ ਇਹ ਲੋਕ ਕੌਣ ਨੇ, ਕੀ ਇਹ ਦਫ਼ਤਰ ਦੇ ਹੀ ਲੋਕ ਨੇ ਇਹਨਾਂ ਦੇ ਜਾਂ ਫਿਰ ਕੋਈ ਹੋਰ ਕਿਸੇ ਕੰਮ ਤੋਂ ਬਜਿੰਦਰ ਦੇ ਕੋਲ ਆਏ ਸਨ, ਕਿ ਈਸਾਈ ਧਰਮ ਦੇ ਹੀ ਇਹ ਲੋਕ ਨੇ ਜਿਨ੍ਹਾਂ ਤੇ ਇਸ ਤਰੀਕੇ ਨਾਲ ਹੱਥ ਚੁੱਕ ਰਿਹਾ ਹੈ ਬਜਿੰਦਰ। ਹਾਲ ਤੁਸੀਂ ਦੇਖ ਸਕਦੇ ਹੋ, ਕਿਸ ਨੇ ਅਧਿਕਾਰ ਦਿੱਤਾ ਹੈ ਪਾਦਰੀ ਬਜਿੰਦਰ ਨੇ ਕਿ ਇਸ ਤਰੀਕੇ ਨਾਲ ਔਰਤਾਂ ਦੇ ਗਲ ਤੱਕ ਜਾਵੇ, ਥੱਪੜ ਮਾਰੇ ਔਰ ਜਿੰਨੇ ਵੀ ਉੱਥੇ ਲੋਕ ਆਏ ਨੇ ਉਹਨਾਂ ਦੇ ਥੱਪੜ ਮਾਰੇ। ਔਰ ਜੋ ਤੁਸੀਂ ਹੋਮੇ ਜੋ ਤੁਸੀਂ ਉਹਨਾਂ ਦੀ ਉਸੇ ਥਾਂ ਤੇ ਗੁੱਸਾ ਦੇਖ ਸਕਦੇ ਹੋ, ਇਹ ਪੁਲਿਸ ਇਸ ਤੇ ਕਾਰਵਾਈ ਸਖਤ ਕਰ ਸਕਦੀ ਹੈ। ਔਰ ਤੁਹਾਨੂੰ ਦੱਸਦੇ ਚੱਲਦੇ ਹਾਂ, ਪਹਿਲਾਂ ਵੀ ਉਹਨਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ, ਐਫ ਆਈ ਆਰ ਦਰਜ ਹੋ ਚੁੱਕੀ ਹੈ ਔਰ ਦੋ ਹਜ਼ਾਰ ਅਠਾਰਾਂ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਵੀ ਕੋਰਟ ਨੇ ਭਗੌੜਾ ਕਰਾ ਦਿੱਤਾ ਸੀ, ਪਰ ਉਹ ਮਾਮਲੇ ਸਾਰੇ ਇੱਕ ਪਾਸੇ ਨੇ। ਇਹ ਮਾਮਲਾ ਹੈਰਾਨ ਕਰਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਾਦਰੀ ਬਜਿੰਦਰ ਆਪਣੇ ਦਫ਼ਤਰ ਦੇ ਅੰਦਰ ਹੱਥ ਚੁੱਕ ਰਿਹਾ ਹੈ, ਇਹ ਅਧਿਕਾਰ ਇਸ ਨੂੰ ਕਿਸ ਨੇ ਦਿੱਤਾ ਹੈ? ਇਹ ਅਧਿਕਾਰ ਕਿ ਉਹ ਇਸ ਦਫ਼ਤਰ ਦੇ ਅੰਦਰ ਉਸ ਦਾ ਦਫ਼ਤਰ ਹੋਣ ਕਾਰਨ ਕਿਸੇ ਤੇ ਹੱਥ ਚੁੱਕ ਸਕਦਾ ਹੈ, ਇਹ ਬਿਲਕੁਲ ਵੀ ਠੀਕ ਨਹੀਂ ਹੈ। ਔਰ ਹੁਣ ਇਸ ਪਾਦਰੀ ਬਜਿੰਦਰ ਦੀਆਂ ਮੁਸ਼ਕਲਾਂ ਫੇਰ ਵੱਧ ਸਕਦੀਆਂ ਨੇ। ਵਿਵਾਦਾਂ 'ਚ ਰਹਿਣ ਵਾਲਾ ਇਹ ਪਾਦਰੀ ਬਜਿੰਦਰ ਹੁਣ ਇਸ ਵੀਡੀਓ ਤੇ ਕੀ ਜਵਾਬ ਦੇਵੇਗਾ, ਕੀ ਕਹੇਗਾ ਉਹਨਾਂ ਦੀ ਗਲਤੀ ਹੈ? ਪਰ ਜੇ ਗਲਤੀ ਕਿਸੇ ਮਸਲੇ ਤੇ ਹੋਵੇਗੀ ਉਹਨਾਂ ਦੀ, ਤਾਂ ਕਿਸ ਨੇ ਅਧਿਕਾਰ ਦਿੱਤਾ ਇਸ ਤਰੀਕੇ ਨਾਲ ਬੱਚੇ ਦੇ ਸਾਹਮਣੇ ਉਸਦੇ ਮਾਂ ਦੇ ਥੱਪੜ ਮਾਰਨਾ ਔਰ ਜੋ ਵੀ ਸਮਾਨ ਹੱਥ 'ਚ ਆਇਆ ਉਹ ਚਲਾ ਚਲਾ ਕੇ ਦਫ਼ਤਰ ਦੇ ਅੰਦਰ ਲੋਕਾਂ ਤੇ ਸਿੱਟਣਾ? ਔਰ ਹੁਣ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਕਪੂਰਥਲਾ ਦਫ਼ਤਰ ਦੀ ਦੱਸੀ ਜਾ ਰਹੀ ਹੈ, ਪਰ ਹਾਲਾਂਕਿ ਇਸ ਤੇ ਕੋਈ ਪੁਸ਼ਟੀ ਨਹੀਂ ਹੋਈ ਹੈ, ਪਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਪਾਦਰੀ ਬਜਿੰਦਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਜੋ ਅਧਿਕਾਰ ਖੇਤਰ ਇਸ ਦੇ ਨਹੀਂ ਹੈ ਉਹ ਵੀ ਇਹ ਕਰ ਰਿਹਾ, ਆਪਣੀ ਮਨਮਰਜ਼ੀ ਕਰ ਰਿਹਾ। ਔਰ ਪੁਲਿਸ ਇਸ ਪੂਰੇ ਮਸਲੇ ਤੇ ਹੁਣ ਕੀ ਕਾਰਵਾਈ ਕਰੇਗੀ ਜਾਂ ਫਿਰ ਕਾਰਵਾਈ ਹੋ ਚੁੱਕੀ ਹੈ? ਇਹ ਤਸਵੀਰ ਕਦੋਂ ਦੀ ਹੈ? ਫਰਵਰੀ ਮਹੀਨੇ ਦੀ ਦੱਸੀ ਜਾ ਰਹੀ ਹੈ, ਪਰ ਅਧਿਕਾਰਕ ਪੁਸ਼ਟੀ ਨਹੀਂ ਹੈ ਕਿ ਕਿਸ ਸਮੇਂ ਦੀ ਤਸਵੀਰ ਹੈ। ਔਰ ਇੱਕ ਪਾਸੇ ਦੋ ਜ਼ਬਰ ਜਨਾਹ ਮਾਮਲਿਆਂ ਦੇ ਅੰਦਰ ਘਿਰਿਆ ਹੋਇਆ ਪਾਦਰੀ ਬਜਿੰਦਰ ਹੁਣ ਇੱਕ ਹੋਰ ਮਾਮਲੇ ਦੇ ਵਿੱਚ ਘਿਰਦਾ ਨਜ਼ਰ ਆਵੇਗਾ, ਕਿਉਂਕਿ ਜਿਸ ਤਰੀਕੇ ਨਾਲ ਉਸਨੇ ਹੱਥ ਚੁੱਕਿਆ ਇਹ ਬਿਲਕੁਲ ਵੀ ਠੀਕ ਨਹੀਂ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਧਮਕੀਆਂ ਇਹ ਦਿੰਦੇ ਰਿਹਾ ਦਿੰਦਾ ਰਿਹਾ ਪਾਦਰੀ ਬਜਿੰਦਰ ਕਿ ਮੈਂ ਦੋ ਮਿੰਟ ਦੇ ਵਿੱਚ ਚੱਕਾ ਜਾਮ ਕਰਵਾ ਦੂੰਗਾ, ਪੰਜਾਬ ਬੰਦ ਕਰਵਾ ਦੂੰਗਾ, ਪਰ ਜਦੋਂ ਅਦਾਲਤ ਨੇ ਕਿਹਾ ਜਦੋਂ ਅਦਾਲਤ ਨੇ ਕਿਹਾ ਤਾਂ ਉਸ ਵਕਤ ਭਗੌੜਾ ਜਦੋਂ ਕਰਾਰ ਦਿੱਤਾ, ਫਿਰ ਸਵਾਲ ਖੜੇ ਹੋਏ ਕਿ ਪਾਦਰੀ ਬਜਿੰਦਰ ਹੁਣ ਕਿੱਥੇ ਗਿਆ, ਕਿਉਂ ਨਹੀਂ ਕੋਰਟ 'ਚ ਪੇਸ਼ ਹੋਇਆ? ਤਾਂ ਤਮਾਮ ਸਿਹਤ ਦਾ ਹਵਾਲਾ ਦਿੱਤਾ। ਕਪੂਰਥਲਾ ਪੁਲਿਸ ਵੀ ਤਮਾਮ ਜੋ ਜਬਰ ਜਨਾਹ ਮਾਮਲੇ ਦੇ ਵਿੱਚ ਪੁੱਛਗਿੱਛ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਵੱਡੀਆਂ ਮੁਸ਼ਕਲਾਂ ਦੇ ਵਿੱਚ ਪਾਦਰੀ ਬਜਿੰਦਰ ਫਸ ਸਕਦਾ ਹੈ ਔਰ ਅਜਿਹੇ ਦੇ ਵਿੱਚ ਹੁਣ ਇਸ ਤਸਵੀਰ ਨੇ ਨਵਾਂ ਵਿਵਾਦ ਖੜਾ ਕਰ ਦਿੱਤਾ ਹੈ। ਜਿਸ ਤਰੀਕੇ ਦੇ ਨਾਲ ਦਫ਼ਤਰ ਦੇ ਅੰਦਰ ਕੁੱਟਮਾਰ ਕਰ ਰਿਹਾ ਹੈ ਬਜਿੰਦਰ, ਲੋਕ ਸ਼ਾਂਤ ਬੈਠੇ, ਡਰ ਦੇ ਸਹਿਮ ਦੇ ਮਾਹੌਲ 'ਚ ਬੈਠੇ ਆ ਔਰ ਇਹ ਚੱਕ ਕੇ ਉਹਨਾਂ ਦੇ ਉੱਤੇ ਜੋ ਸਮਾਨ ਹੱਥ ਦੇ ਵਿੱਚ ਆ ਰਿਹਾ ਉਹ ਚਲਾ ਚਲਾ ਕੇ ਮਾਰਦਾ ਹੋਇਆ ਨਜ਼ਰ ਆ ਰਿਹਾ।